ਖਾਣਾ ਵਾਣਾ ਬਣਾਉਂਦੇ ਨੇ ਜੀ। ਆਹ ਚੁੱਲ੍ਹਾ ਇੱਥੇ ਮੰਜੇ ਪਾਉਂਦੇ ਨੇ। ਇੱਥੇ ਹੀ ਪੈਂਦੇ ਨੇ ਜੀ।
ਇਹ ਵੀ ਪੈਂਦੇ ਰਾਤ ਨੂੰ
ਇਹੀ ਹੈ ਇਹਨਾਂ ਦਾ ਜੁਗਾੜ ਜੀ ਜਿਹੜਾ ਜਿੱਥੇ।
ਆਪ ਬਾ- ਬਾਹਰ ਇਹਨਾਂ ਦੇ ਦਾਦਾ ਦਾਦੀ ਨੇ ਇਹ ਉੱਥੇ ਹੀ ਪੈਂਦੇ ਨੇ ਬਾਈ ਜਿੱਥੇ ਆਪਾਂ ਵੀਡੀਓ ਬਣਾਈ ਆ
ਹਾਂਜੀ ਉਹੀ ਉਹਨਾਂ ਦਾ ਉੱਥੇ ਹੀ ਲੰਗਰ ਪਾਣੀ ਹੈ ਜੀ। ਉੱਥੇ ਹਾਂਜੀ, ਉਹ ਪਸ਼ੂਆਂ
ਪਸ਼ੂਆਂ ਵਾਲਾ ਚ
ਠੰਡ 'ਚ ਵੀ ਉੱਥੇ ਪੈਂਦੇ ਨੇ ਜੀ
ਨੂੰ।
ਅੱਛਾ
ਹਾਂਜੀ, ਉੱਥੇ ਹੀ ਮੰਜੇ ਨੇ ਜੀ, ਉੱਥੇ ਹੀ ਖਾਣਾ ਬਾਣਾ ਬਣਦਾ ਜੀ ਉਹਨਾਂ ਦਾ, ਉੱਥੇ ਹੀ ਰਹਿੰਦੇ ਨੇ ਵਿਚਾਰੇ। ਤੇ ਆਹ ਕਮਰੇ 'ਚ ਉਹ ਰਹਿੰਦੇ ਨੇ, ਉਹਦਾ ਜਿਹੜਾ ਮੁੰਡਾ ਹੈ, ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਇਹ ਇੱਕੋ ਹੀ ਕਮਰਾ ਤੇ ਆਹ ਇੱਕ ਕਮਰਾ ਸੀਗਾ, ਆਹ ਡਿੱਗ ਗਿਆ ਜੀ।
ਹਾਂ, ਸਾਨੂੰ ਆਹ ਦੇਖ ਲਓ ਬਾਈ ਇੰਨੀ ਗਰੀਬੀ ਹੱਥ ਦੀ ਤਾਂ ਜੀ ਅੰਧਹੀਨ ਨੇ ਤੁਸੀਂ ਦੇਖ ਲਓ ਪਰਿਵਾਰ ਇੱਥੇ ਪਸ਼ੂਆਂ ਵਾਲੇ ਚ ਰਹਿਣ ਨੂੰ ਮਜਬੂਰ ਆ।
ਦੋਸਤੋ ਵੀ ਅਣਦਾਣੇ ਪਿੰਡ ਦੇ ਵਿੱਚ ਜਿਹੜੀ ਘਟਨਾ ਘਟੀ ਹੈ ਬਹੁਤ ਜ਼ਿਆਦਾ ਦਰਦਨਾਕ ਘਟਨਾ ਹੈ। ਵੋਟਾਂ ਵੇਲੇ ਬਹੁਤ ਲੀਡਰ ਆਉਂਦੇ ਨੇ ਅੱਜ ਲੋੜ ਹੈ ਇਸ ਪਰਿਵਾਰ ਨੂੰ ਕਿਉਂਕਿ ਘਟਨਾ ਤਾਂ ਘਟ ਗਈ। ਆਹ ਦਿਖਾਇਓ ਆਹ ਛੱਤ ਹੈ ਜੀ ਦੇਖ ਸਕਦੇ ਹੋ। ਇਹ ਕਮਰਾ ਵੀ ਕਮਰੇ ਠਾਂ ਵੀ ਦੱਬ ਸਕਦੇ ਸੀ ਉਹ ਪਰ ਸੱਪ ਛੱਤ ਛੱਤ ਉੱਪਰ ਦੀ ਆ ਕੇ।
ਦਿਲਜਾਰ ਜੀ ਇੱਕ ਮੈਂ ਹੋਰ ਸਵਾਲ ਪੁੱਛਦਾ ਤੁਹਾਨੂੰ। ਚਲੋ ਇਹ ਤਾਂ ਸੱਪ ਨੇ ਦੜਤਾ ਜਿਹੜੇ ਹਾਲਾਤ ਨੇ ਮੈਨੂੰ ਲੱਗਦਾ ਚਾਰ ਪੰਜ ਮੀਂਹ ਪੈ ਜਾਂਦੇ ਇਹ ਥੱਲੀ ਦਬ ਜਾਂਦੇ ਆ।
ਊਂ ਵੀ ਦੱਬ ਜਾਂਦੇ ਇਹ।
ਇੱਕ ਡਿੱਗ ਰਿਹਾ ਜੀ
ਆਹ ਸਾਹਮਣੇ।
ਆਹ ਪਹਿਲਾਂ ਡਿੱਗਿਆ ਹੋਇਆ ਹੈ।
ਆਹ ਪਿੱਛੇ ਜ਼ਿਮੀਂਦਾਰ ਦਾ ਜੀ,
ਤੇ ਬੇਨਤੀ ਕਰ ਆ ਬਾਰਿਸ਼ ਚ ਡਿੱਗੇ ਹੋਏ ਜੀ ਇਹ ਵੀ
ਇੱਕ ਰਹਿ ਰਿਹਾ ਜੀ ਉਹ ਵੀ ਡਿੱਗਣ ਵਾਲਾ
ਆਹ ਪਿੱਛੇ ਜ਼ਿਮੀਂਦਾਰ ਦੀ ਜ਼ਮੀਨ ਹੈ ਜੀ,
ਆਹ ਲਾ ਲਓ ਵੀ ਹਾਲਾਤ।
ਕੰਧ ਦੇਖ ਲਓ ਕੰਧ
ਉਹਨੇ ਮਿੱਟੀ ਚੱਕੀ ਹੋਈ ਹੈ ਪਿੱਛੋਂ ਜੀ, ਤੇ ਆਹ ਕੰਧ ਡਿੱਗਣ।
ਦਿਲਜਾਰ ਜੀ ਮਿੱਟੀ ਵੀ ਨਹੀਂ ਇਹਦੀ ਨਾਲ
ਹਾਂ, ਇਹ ਜ਼ਿਮੀਂਦਾਰ ਨੇ ਚੱਕੀ ਹੋਈ ਹੈ ਜੀ।
ਆ ਡਿੱਗ ਸਕਦਾ ਕਦੋਂ ਵੀ।
ਠੀਕ ਹੈ ਚ- ਚ-
ਬਿਲਕੁਲ ਜੋ ਕਿ ਸੱਪ ਦੇ ਡੰਗਣ ਦਾ ਮੁਆਵਜ਼ਾ ਦਿੱਤਾ ਜਾਂਦਾ ਹੁੰਦਾ ਉਹ ਜ਼ਰੂਰ ਪਰਿਵਾਰ ਨੂੰ ਦਿੱਤਾ ਜਾਵੇ। ਕਿਉਂਕਿ ਇੱਕ ਅਹ, ਆਪਣਾ ਬੇਟਾ ਬਾਪ ਪੁੱਤ ਕਿੰਨੀ ਕੁ ਉਮਰ ਸੀ ਬੇਟੇ ਦੀ?
ਬੇਟੇ ਦੀ ਹੈਗੀ ਜੀ 4-5 ਸਾਲ।
5 ਸਾਲ ਦਾ ਬੱਚਾ ਹੀ ਸੀ
ਹਾਂ, ਫਿਰ ਉਹਦੇ ਡੈਡੀ ਦੀ 28 30 ਸਾਲ ਉਹਦੇ ਡੈਡੀ ਦੀ ਉਮਰ ਸੀ।
ਡੈਡੀ ਦਾ ਕੀ ਨਾਮ ਸੀ ਮੁਖਤਿਆਰ ਸਿੰਘ ਹੈ?
ਮੁਖਤਿਆਰ ਸਿੰਘ ਜੀ, ਰਾਣਾ ਜੀ, ਰਾਣਾ ਜੀ ਜੀ।
ਰਾਣਾ ਤੇ ਇਹ ਕਿਵੇਂ ਕਿੱਥੇ ਹੋਇਆ ਸੱਪ ਦੀ ਘਟਨਾ ਜਿਹੜੀ ਹੋਈ ਹੈ
ਇਹ ਅੰਦਰ ਹੀ ਹੋਈ ਜੀ, ਰਾਤ ਸੁੱਤੇ ਪਏ ਸੀ ਤੇ ਘਰ ਦਾ ਬਹੁਤ ਬੁਰਾ ਹਾਲ ਹੈ ਜੀ ਇਹਦਾ, ਜ਼ਿਆਦਾ ਖਸਤਾ ਘਰ ਹੈ ਤੇ ਉਹ ਪਿੱਛੋਂ ਖੇਤ ਸੀ, ਘਰ ਡਿੱਗੇ ਹੋਏ ਨੇ ਜੀ।
ਹਾਂ ਠੀਕ ਹੈ।
ਉਹ ਖੇਤ ਚੋਂ ਕਿੱਥੋਂ ਆਇਆ ਜੀ ਸੱਪ, ਮੰਜੇ ਤੇ ਪਏ ਸੀ ਦੋਏ ਪਿਓ ਪੁੱਤ ਜੀ, ਤੇ ਸੱਪ ਮੰਜੇ ਤੇ ਚੜ ਕੇ ਤੇ ਉਹਨਾਂ ਦੋਏ ਪਿਓ ਪੁੱਤਾਂ ਨੂੰ ਡੱਸ ਗਿਆ।
ਠੀਕ ਹੈ ਇਹ ਯਾਨੀ ਕਿ ਜਿਹੜਾ ਹੈਗੀ ਹੈ ਵੀ ਸੱਪ ਡੱਸਿਆ ਇਹ ਗੱਲ ਕਲੀਅਰ ਹੋ ਗਈ ਹਸਪਤਾਲ ਚ ਮਿਲ ਗਏ ਸੀ ਸਰਕਾਰੀ ਚ
ਹਾਂਜੀ, ਆ ਕਲੀਅਰ ਹੈ ਜੀ ਇਹ ਤਾਂ। ਹਾਂ, ਮਾਂਦਰੀ ਲਵੇ ਵੀ ਗਏ ਸੀ ਜੀ, ਫਿਰ ਉਸ ਤੋਂ ਬਾਅਦ ਸਰਕਾਰੀ ਹਸਪੀਟਲ ਵੀ ਲੈ ਗਏ ਸੰਗਰੂਰ ਜੀ।
ਅੱਛਾ।
ਸੰਗਰੂਰ ਸਿਵਲ ਹਸਪੀਟਲ ਹੈ ਜੀ ਉੱਥੇ ਵੀ ਸਿਵਲ ਹਸਪੀਟਲ ਹੈ ਜੀ ਉੱਥੇ ਵੀ ਲੈ ਕੇ ਗਏ ਦੋਏ ਪਿਓ ਪੁੱਤਾਂ ਨੂੰ ਉਹਨਾਂ ਨੇ ਦੋਆਂ ਨੇ ਡੈਡ ਕਰਾਰ ਦਿੱਤਾ ਜੀ।
ਹਾਂਜੀ
ਕਹਿੰਦੇ ਇਹਨਾਂ ਨੂੰ ਸੱਪ ਨੇ ਕੱਟਿਆ ਹੋਇਆ ਜੀ।
ਡੈਡ ਕਰਾਰ ਦਿੱਤਾ।
ਜੀ।
ਹਾਂਜੀ। ਕਿਉਂ ਜੀ ਕਿਵੇਂ ਦੇ
ਹਾਂ, ਮੌਕਾ ਦੇਖ ਲਓ।
ਸਭ ਅਸੀਂ ਸਾਰੀਆਂ ਖੁੱਡਾਂ ਖੱਡਾਂ ਇਹਦੀਆਂ ਸੱਪ ਦੀਆਂ।
ਹੂੰ।
ਇਹ ਸੱਪ ਇਹਨਾਂ ਨੂੰ ਮਾਰ ਕੇ ਨਾ ਤੇ ਆਹ ਖੁੱਡੇ ਆਹ ਖੁੱਡ ਦੇ ਵਿੱਚ ਦੀ ਗਿਆਰਾਂ ਖੁੱਡ ਲੱਭੀ ਏ।
ਹੂੰ। ਅੱਛਾ।
ਆ ਆਹ ਖੁੱਡ ਆਹ ਦੇ ਮਨ ਨੱਪ ਕੇ ਬੈਠਾ ਆਹ ਸਾਰੀਆਂ ਖੁੱਡਾਂ ਭੱਟੀਆਂ ਇਹਨਾਂ ਵਿੱਚ ਦੀ ਇਹ ਸੱਪ ਆਹ ਦੇ ਹੈ ਵਿੱਚ ਦੀ ਗਿਆ ਹੋਇਆ। ਇਹ ਆ ਵੇ।
ਹੂੰ
ਬਈ ਤੁਸੀਂ ਵੀ ਹੱਥ ਨਾ ਲਾਓ ਬਾਈ।
ਆ ਦੇਖ ਇਹਦਾ ਹੁਣ ਬੰਦ ਕਰਤੀ ਮੈਨੇ ਬਾਬੇ ਨੇ।
ਆ ਦੇਖੋ ਵੀ ਉਰੋਂ ਦੀ ਸੱਪ ਆਏਗਾ ਪਿੱਛੇ ਖੇਤ ਨੇ ਹੈ।
ਉਰੋਂ ਦੀ
ਹਾਂ ਪਿੱਛੇ
ਤੇ ਇੱਥੇ ਹੁਣ ਇਹਨਾਂ ਨੇ ਵਿਹਲਾ ਕਰ ਲਿਆ ਜਾਨੀ ਕਿ ਉਹਦਾ ਮੰਜੇ ਜਿਹੜਾ ਹੁੰਦਾ ਸਮਾਨ ਉਹ ਘਰ ਦਾ ਪਿਆ ਸੀਗਾ।
ਹਾਂ ਹਾਂ ਹਾਂ।
ਸੱਪ ਲੱਭਿਆ ਨਹੀਂ?
ਨਾ ਲੱਭਿਆ ਨਹੀਂ ਨਿਕਲ ਗਿਆ ਸੌਣਾ ਵਿੱਚ ਕਿਉਂ ਰਾਤ ਨੂੰ ਨਿਕਲ ਗਿਆ।
ਅੱਛਾ।
ਹਾਂ।
ਆਹ ਦੇਖੋ ਵੀ ਖੱਡ ਹੈ ਇਹ। ਚਲੋ ਹੁਣ ਤੁਸੀਂ ਵੀ ਹੱਥ ਅੱਛਾ।
ਤੇ ਆਹ ਦੇਖ। ਆਹ ਦਹਾ ਦੇ ਆਹ ਖੰਡ ਗਈ।
ਅੱਛਾ ਪਾਰ ਪਾਰ ਹੈ ਬਈ ਇਹਦੇ
ਆ ਤਿਆਰ ਪਰ ਬਾਈ
ਆ ਇਹਦੇ ਵੀ ਹਾਂ ਖੁੱਲੀ ਸੀ ਖੱਡ।
ਵਿੱਚ ਦੀ ਆਇਆ ਹੈ। ਇਹ ਪਹਿਲਾਂ ਖੁੱਲੀ ਹੈ ਪਈ ਤੇ
ਇਹ ਖੱਡ ਖੁੱਲੀ ਸੀ ਇਹਦੇ ਵਿੱਚੋਂ ਦੀ ਆਇਆ ਨਾ ਤੇ ਇਹਦੇ ਵਿੱਚ ਦੀ ਗਿਆ।
ਇਹਦੇ ਵਿੱਚ ਦੀ ਵਿੱਚ ਦੀ ਗਿਆ ਹੈ।
ਵਿੱਚ ਦੀ ਗਿਆ ਸੀ ਲੀਕ ਪੂਰੀ ਆਪ ਵੇਖੀ ਹੈ ਬਾਬੇ ਨੇ।
ਅੱਛਾ ਲੀਕ ਆਪ ਦੇਖੀ ਹੈ
ਆਪ ਲੀਕ ਦਿਖਾਈ ਵੀ ਇਹਨਾਂ ਨੂੰ ਆਪ ਦੇਖੀ ਵੀ ਹੈ। ਇਹਦੇ ਬਿਜਲੀ ਸੱਪ ਰਾਤ ਬੱਚਿਆਂ ਨੂੰ ਮਾਰ ਕੇ ਨਾ ਤੇ ਲੜ ਕੇ ਇਹਦੇ ਵਿੱਚੋਂ ਦੀ ਗਿਆ ਹੋਇਆ ਸੱਪ।
ਦੇਖ ਸਕਦੇ ਹੋ ਦੋਸਤੋ ਆਹ ਖੱਡ ਦੇ ਵਿੱਚ ਦੀ ਗਿਆ ਹੈਗਾ ਬਾਪ ਤੇ ਪੁੱਤ ਨੂੰ ਡੰਗ ਕੇ ਚਲਿਆ ਗਿਆ।
ਹਾਂ ਆ ਦੇਖ ਹਾਂ।
ਠੀਕ
ਮਾਰ ਕੇ ਡੰਗ ਕੇ ਚਲਿਆ ਗਿਆ ਸੱਪ ਇਹ।
ਦੇਖ ਸਕਦੇ ਹੋ ਜੀ ਕੋਈ ਕੀ
ਅਸੀਂ ਆ ਫੋੜਾ ਫਾਰੀ ਕਰਕੇ ਤਾਂ ਇਹ ਖੁੱਡ ਬੰਦ ਕੀਤੀ ਹੁਣ ਸਾਨੇ ਤਾਂ ਹੁਣ ਬੰਦ ਕੀਤੀ ਗਈ ਬਹੁਤ ਮਾੜੀ ਗੱਲ ਬਹੁਤ ਜ਼ੁਲਮ ਹੋਇਆ ਵਿਚਾਰਾਂ ਨਾਲ।
ਠੀਕ ਹੈ ਜ਼ੁਲਮ ਹੋਇਆ ਹੈ।
ਐ ਵੇਲੇ ਤਾਂ ਕਿਸੇ ਨਾਲ ਵੀ ਨਾ ਕਰੇ ਮਹਾਰਾਜ।
ਕਿਸੇ ਨਾਲ ਨਾ ਕਰਿਆ ਦੇਖੋ ਜੀ ਪੂਰਾ ਪਿੰਡ ਹੈ ਜਿਹੜਾ ਇੱਥੇ ਇਕੱਠਾ ਹੋਇਆ ਅਣਦਾਣੇ ਪਿੰਡ ਦੇ ਵਿੱਚ।
ਕਿਸੇ ਨਾਲ ਨਾ ਕਰੇ। ਹਾਂ ਹਾਂ
ਤੇ ਬੇਟੇ ਦਾ ਕੀ ਨਾਮ ਹੈ ਪਹਿਲਾਂ 5 ਸਾਲ ਦਾ ਜਿਹੜਾ?
ਦੀਪ ਨਾਮ ਦੀਪ
ਦੀਪ। ਦੇਖ ਸਕਦੇ ਹੋ ਜੀ ਬੇਟਾ ਦੀਪ ਤੇ ਪਿਤਾ ਰਾਣਾ ਸਿੰਘ।
ਰਾਣਾ ਜੀ ਹਾਂਜੀ
ਦੇਖ ਸਕਦੇ ਹੋ 28 ਸਾਲ ਦੀ ਉਮਰ।
ਦਾਦਾ ਜੀ
ਬਹੁਤ ਮਾੜੀ ਗੱਲ ਹੋਈ ਹੈ ਵਿਚਾਰਾਂ ਨਾਲ।
ਹਾਂਜੀ। ਆਹ ਦੇਖ ਲਓ ਜੀ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਤਾਂ ਪਰਿਵਾਰ ਦੀ ਯਾਰ ਮਦਦ। ਹੁਣ ਪਿੱਛੇ ਪਰਿਵਾਰ ਚ ਕੌਣ ਕੌਣ ਰਹਿ ਗਿਆ?
ਇੱਧਰ ਕਮਰਾ ਵੀ ਡਿੱਗ ਰਿਹਾ ਜੀ ਲੰਗੜੇ ਨੇ ਜੀ
ਦਾਦਾ ਜੀ ਨੇ ਜੀ ਦੋਏ ਲੰਗੜੇ ਨੇ ਜੀ ਦੋਇਆਂ ਨੂੰ
ਅੱਛਾ ਦਾਦਾ ਤੇ ਦਾਦੀ। ਟੰਗ ਕੇ
ਬਾਈ ਤੁਹਾਨੂੰ ਘਰ ਦੇ ਹਾਲਾਤ ਹੋਣੇ ਬਾਈ ਦੇ ਤਿੰਨੇ ਇਹ
ਆਹ ਦੇਖ ਸਕਦੇ ਹੋ ਹਾਲਾਤ
ਮਦਦ ਕੀਤੀ ਜਾਵੇ ਵਿਚਾਰਿਆਂ ਦੀ।
ਬਹੁਤ ਪਰਿਵਾਰ ਦੀ ਮਦਦ ਦਿੱਤੀ ਜਾਵੇ ਯਾਰ ਤੁਸੀਂ ਹਾਲਾਤ ਦੇਖੋ।
ਬਹੁਤ ਬਹੁਤ ਬੁਰਾ ਹਾਲ ਹੈ
ਬਹੁਤ ਜ਼ਿਆਦੇ
ਬੁਰਾ ਹਾਲ ਹੈ।
ਨਹੀਂ ਆ ਕੋਈ ਨਹੀਂ
ਬਹੁਤ ਬੁਰਾ ਹਾਲ ਹੈ ਵਿਚਾਰਿਆਂ ਦਾ ਵੀ ਜਿਵੇਂ ਮੋਰੇ ਬਣੇ ਪਏ ਨੇ ਵਿਚਾਰਿਆਂ ਦੇ ਮਕਾਨਾਂ ਦੇ ਵਿੱਚ ਕੋਠਿਆਂ ਦੇ ਵਿੱਚ ਗਰੀਬਾਂ ਦੇ ਕੁਝ ਵੀ ਨਹੀਂ ਹੈਗਾ ਵਿਚਾਰਿਆਂ ਦੇ।
ਜਿਹਦੇ ਉੱਤੋਂ ਨਹੀਂ ਫਿਰ ਕਿਸੇ ਨੂੰ
ਆਹ ਦੇਖੋ ਜੀ।
ਜਿਵੇਂ ਕੱਚੀ ਜਗ੍ਹਾ ਪਈ ਆ ਅੰਦਰੋਂ ਬਾਹਰ
ਆਹ ਤੇੜਾਂ ਵਿੱਚ ਦੀ ਸੱਪ ਆਇਆ ਹੈਗਾ ਇਧਰੋਂ ਵਾਹਣ ਚੋਂ ਪਿੱਛੋਂ।
ਉਹ ਉਹ ਜਿੱਥੇ ਉਹ ਲ-
ਉਹ ਖੁੱਡ ਸੀਗਾ ਵਿੱਚ ਖੁੱਡ ਸੀ
ਆਹ ਖੁੱਡਾਂ ਦਿਖ ਰਹੀਆਂ ਨੇ
ਉਹ ਲਿਫਾਫਾ ਲਾਇਆ ਹੋਇਆ।
ਹਾਂ
ਉਹ ਖੁੱਡ ਦੇ ਵਿੱਚ ਦੀ ਜਾ ਕੇ ਅੰਦਰ ਸੱਪ ਲੜ ਕੇ ਪੁੱਤ ਤੇ ਬਾਪ ਦੀ ਜਿਹੜੀ ਮੌਤ ਹੋ ਗਈ ਸੱਪ ਦੇ ਡੰਗਣ ਨਾਲ ਅਣਦਾਣੇ ਪਿੰਡ ਦੇ ਵਿੱਚ।
ਉਹਨਾਂ ਦਾ ਵਿਚਾਰਿਆਂ ਦਾ ਕੋਈ ਚਲੋ ਹੀਲਾ ਕੋਈ ਸਰਕਾਰ ਕੋਈ ਦਾ।
ਤੇ ਦੋਵੇਂ ਮਾਂ ਬੇਟੀਆਂ ਵੀ ਢਿੱਲੀਆਂ ਪਈਆਂ ਨੇ ਜੇ ਉਹਨਾਂ ਦਾ
ਉਹ ਵੀ ਜੀ ਐਡਮਿਟ ਨੇ
ਹਾਂਜੀ
ਕੋਈ ਪਤਾ ਨਹੀਂ ਦੋਵੇਂ ਮਾਂ ਬੇਟੀਆਂ ਢਿੱਲੀਆਂ ਪਈਆਂ ਨੇ ਜੇ।
ਉਹ ਵੀ
ਅੱਛਾ।
ਹਾਂ ਉਹ ਜਾਂ ਨੀਲ ਜਿਹਾ ਹੋਇਆ ਹੋਇਆ ਸਾਰਾ।
ਉਹ ਤੇ ਵੀ ਸਾਨੂੰ ਸ਼ੱਕ ਹੈ ਵੀ ਸ਼ਾਇਦ ਉਹਨੂੰ ਵੀ ਸੱਪ ਨੇ ਹੀ ਡੰਗਿਆ ਹੋਇਆ।
ਅੱਛਾ ਮਾਂ ਵੀ ਢਿੱਲੀ ਹੈ।
ਉਹ ਵੀ ਐਡਮਿਟ ਹੈ ਜੀ ਐਡਮਿਟ
ਮਾਂ ਵੀ ਕੁੜੀ ਵੀ ਢਿੱਲੀ ਆ ਉਹ
ਅੱਛਾ ਕੁੜੀ ਵੀ ਹੈ
ਹੈ
ਪਈ ਆ ਉਹ
ਇਕੱਠੀ ਪਈ ਤੇ ਇੱਕ ਕਮਰੇ 'ਚ।
ਹਾਂਜੀ ਇਕੱਠੇ ਹੀ ਹੈ।
ਇੱਥੇ ਇਕੱਠੇ ਇਕੱਠੀ।
ਸਾਰੇ ਹੀ ਸੰਗਰੂਰ ਨੇ ਜੀ ਸਾਰੇ ਐਡਮਿਟ ਮੁੰਡਾ ਦੇ ਉਹ-
ਸਾਰੇ ਸੰਗਰੂਰ ਨੇ ਹੁਣ ਉਹ।
ਅੱਛਾ ਜੀ ਵੱਡਾ ਦੇਖੋ ਵੀ ਚਲੋ ਪ੍ਰਮਾਤਮਾ ਭਲੀ ਕਰੇ। ਪਰ ਜਿਹੜੇ ਹਾਲਾਤ ਦੱਸ ਰਹੇ ਨੇ ਵੀ ਜਿਹੜੀ ਮਾਂ ਤੇ ਉਹ ਵੀ ਬਿਮਾਰ ਨੇ ਇਹ ਜਦੋਂ ਤੁਸੀਂ ਹਸਪਤਾਲ 'ਚ ਗਏ ਹੋ ਸੰਗਰੂਰ ਉੱਥੇ ਉਹਨਾਂ ਨੇ ਕਲੀਅਰ ਕਰਤਾ ਵੀ ਸੱਪ ਨੇ ਡੰਗੇ ਨੇ?
ਹਾਂਜੀ ਹਾਂਜੀ ਉਹ ਪਿਓ ਪੁੱਤ ਤਾਂ ਕਲੀਅਰ ਨੇ ਜੀ।
ਅੱਛਾ ਯਾਨੀ ਕਿ ਡਾਕਟਰਾਂ ਨੇ ਕਹਿਤਾ ਵੀ ਸੱਪ ਲੜਿਆ ਹੋਇਆ ਕਲੀਅਰ ਨੇ।
ਹਾਂਜੀ ਹਾਂਜੀ ਉਹ ਕਲੀਅਰ ਨੇ। ਤੇ ਉਹਦੀ ਮੁੰਡੇ ਦੀ ਜਿਹੜੀ ਘਰ ਦੀ ਹੈ ਛੋਟੇ ਮੁੰਡੇ ਦੀ ਮੰਮੀ ਉਹ ਵੀ ਐਡਮਿਟ ਹੈ ਉੱਥੇ ਜੀ ਉਹ ਤੇ
ਹਾਂ। ਹਾਂ
ਤੇ ਕੁੜੀ ਵੀ ਕੁੜੀ ਵੀ ਢਿੱਲੀ ਆ।
ਵੀ ਸ਼ੱਕ ਹੈ ਜੀ। ਇੱਕ ਛੋਟੀ ਕੁੜੀ ਹੋਰ ਹੈ ਉਹ ਤੇ ਵੀ ਐਂ ਸ਼ੱਕ ਹੈ ਜੀ ਉਹ ਹੈਗੀ 6-7 ਸਾਲ ਦੀ ਜੀ ਉਹ ਵੀ
ਕੁੜੀ ਕਿੰਨੇ ਕੁ ਸਾਲ ਦੀ ਹੈ? 6 ਸਾਲ ਮੁੰਡੇ ਤੋਂ ਵੱਡੀ ਯਾਨੀ ਕਿ ਉਹ ਵੀ ਡਾਊਨ ਤੀ।
ਹਾਂ ਮੁੰਡੇ ਤੋਂ ਵੱਡੀ ਸੀ ਜੀ ਉਹ ਵੀ ਡਾਊਨ ਹੈ ਜੀ ਉਹਦੀ ਮੰਮੀ ਵੀ ਡਾਊਨ ਹੈ ਜੀ। ਉਹ ਵੀ ਐਡਮਿਟ ਨੇ ਜੀ ਸੰਗਰੂਰ।
ਦੇਖੋ ਵੀ ਜਿਹੜੀ ਹੈਗੀ ਹੈ ਗੱਲ ਵੱਡਾ ਭਾਣਾ ਵਾ- ਵਾਪਰ ਗਿਆ ਜੀ ਕਹਿੰਦੀ ਹੈ।
ਜ਼ਿਆਦਾ ਭਾਣਾ ਵਾਪਰ ਗਿਆ ਜੀ। ਹਾਂਜੀ ਆਹ ਕਮਰਾ ਵੀ ਡਿੱਗ ਪਿਆ ਜੀ।
ਹੂੰ ਤੇ ਆਹ ਕਮਰੇ ਦੇ ਵਿੱਚ ਸਾਰਾ ਇਹ ਸਾਰਾ ਪਰਿਵਾਰ ਇਸ ਕਮਰੇ 'ਚ ਸੀਗਾ।
ਹਾਂਜੀ।
ਹਾਂਜੀ।
ਉਹ ਕਮਰਾ ਸੀ ਦੇਖ ਸਕਦੇ ਹੋ ਕਮਰੇ ਦੇ ਹਾਲਾਤ ਇਹ ਕਮਰੇ 'ਚ ਸੀ ਸਾਰਾ ਪਰਿਵਾਰ ਹੁਣ ਤਾਂ ਵਿਹਲਾ ਕਰਤਾ ਜਾਨੀ
ਇਸ ਕਮਰੇ 'ਚ ਬਸ ਇੱਕੋ ਹੀ ਕਮਰਾ ਬਾਈ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇੱਤੀ ਕਮਰਾ ਦੀ ਬਾਈ ਜਿੱਥੇ ਚਾਰੇ ਪਰਿਵਾਰ ਤੇ ਚੋਂ ਦੋ ਦੀ ਜਾਨ ਚਲੀ ਦੀ ਦੋ ਤੇ ਹਜੇ ਛੱਤ ਆ ਪਰਿਵਾਰ ਨੂੰ।
ਪਰ ਸੱਪ ਆ ਕੇ ਉੱਥੋਂ ਦੀ
ਉਰੋਂ ਦੀ ਸੱਪ ਆਇਆ ਸੀ।
ਆਹ ਇੱਥੇ ਬੈੱਡ ਸੀਗਾ ਜੀ
ਆਹ ਸਾਹਮਣੇ।
ਨਹੀਂ
ਇੱਥੇ ਬੈੱਡ ਸੀ ਬੈੱਡਾਂ ਤੇ ਪਏ ਹੋਏ ਸੀ ਆਹ ਇੱਥੇ ਬੈੱਡ ਸੀ
ਅੱਛਾ ਇੱਥੇ ਬੈੱਡ ਸੀਗਾ।
ਸਾਰਾ ਪਰਿਵਾਰ
ਆਹ ਜਗ੍ਹਾ ਤੇ ਬੈੱਡ ਸੀ ਬਿਮਾਰੇ ਕੱਢਤੇ ਇਹਨਾਂ ਨੇ
ਹਾਂ ਇੱਥੇ
ਹਾਂਜੀ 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 ਹਾਂਜੀ
ਸੱਪ ਨੂੰ ਲੱਭਣ ਦੇ ਚੱਕਰ 'ਚ। ਪਰ ਦੋ ਤਾਂ ਕਲੀਅਰ ਕਰਤੇ ਡਾਕਟਰ ਨੇ ਵੀ ਸੱਪ ਲੜਿਆ ਤੇ ਦੋ ਮਾਂ ਤੇ ਧੀ ਹਜੇ ਦਾਖਲ ਨੇ।
ਦਾਖਲ
ਛੇ ਸੱਤ ਜੀ ਇਸੇ ਕਮਰੇ 'ਚ ਰਹਿੰਦੇ ਨੇ ਜੀ ਉਹ ਵੀ ਜ਼ਿਆਦਾ
ਉਹ ਕਿੰਨੇ ਕੁ ਡਾਊਨ ਨੇ ਹੁਣ?
ਸੀਰੀਅਸ
ਜ਼ਿਆਦਾ ਸੀਰੀਅਸ
ਸੀਰੀਅਸ ਦੱਸ ਰਹੇ ਨੇ ਜੀ ਹਾਂਜੀ ਹਾਂਜੀ
ਸੀਰੀਅਸ ਨੇ? ਪਰਿਵਾਰ ਦੇ ਚਾਰ ਮੈਂਬਰਾਂ ਨੂੰ ਜੇ ਕਹਦੀਏ ਸੱਪ ਨੇ ਡੰਗਿਆ।
ਚਾਰ ਹਾਂ ਚਾਰ।
ਹਾਂਜੀ ਹਾਂਜੀ ਜ਼ਿਆਦਾ ਗਰੀਬ ਪਰਿਵਾਰ ਸੀ ਜੀ।
ਇੱਕੋ ਹੀ ਕਮਰਾ ਜੀ ਇਹਨਾਂ ਲਵੇ ਸਾਰੇ।
ਯਾਰ ਹੌਲੀ ਹੌਲੀ ਹੌਲੀ।
ਤੇ ਗਰੀਬ ਪਰਿਵਾਰ ਜੋ ਕਿ ਦਿਹਾੜੀ ਪਰ ਉਹ ਕਰਕੇ ਉਹ ਕਰਦਾ ਸੀ ਗੁਜ਼ਾਰਾ ਤੇ ਇਸ ਤਰ੍ਹਾਂ ਦੇ ਨਾਲ ਅਲਮਾਰੀ ਨੂੰ ਦੇਖ ਰਹੇ ਨੇ ਇਹ ਅਲਮਾਰੀ ਸੀ ਜਿਹੜਾ ਕੱਢਿਆ ਉੱਥੋਂ। ਆਹੀ ਆ ਮੰਜੇ ਪਏ ਨੇ। ਜਿਹੜਾ ਉਹ ਕਮਰਾ ਤੁਹਾਨੂੰ ਦਿਖਾਇਆ ਹੈਗਾ ਜਿਹਚੋਂ ਦੁਰਘਟਨਾ ਘਟੀ ਹੈਗੀ ਹਾਂਜੀ।
ਉਹੀ ਮੁੰਡਾ ਮੈਂ ਦਿਹਾੜੀ ਮਿਹਨਤ ਕਰਕੇ ਲਿਆਉਂਦਾ ਸੀ ਜੀ ਉਹੀ ਖਵਾਉਂਦਾ ਉਹੀ ਮੁੰਡਾ ਦਿਹਾੜੀ ਮਿਹਨਤ ਕਰਕੇ ਆਉਂਦਾ ਸੀ ਉਹੀ ਇਹਨਾਂ ਦੇ ਖਵਾਉਂਦਾ ਬਸ ਜੀ ਅੱਗੇ ਮੰਮੀ ਡੈਡੀ ਵੀ ਲਾ ਲਓ ਜ਼ਿਆਦਾ ਢਿੱਲੇ ਮੱਠੇ ਰਹਿੰਦੇ ਨੇ ਗੋਡਿਆਂ ਤੋਂ ਖਤਮ ਨੇ ਜੀ ਉਹ ਲੰਗੜੇ ਨੇ ਦੋਏ ਪਿਓ ਪੁੱਤ, ਦੋਏ।
ਉਹੀ ਬੱਚੇ ਪਾਲਦਾ ਤੀ। ਅੰਗਹੀਣ ਨੇ ਜੇ ਕਹਦੀਏ
ਹਾਂਜੀ ਹਾਂਜੀ। ਇਲਾਜ ਵਾਸਤੇ ਵੀ ਹੈ ਨਹੀਂ ਜੀ ਕੁਛ ਇਹਨਾਂ ਕੋਲ ਜ਼ਿਆਦਾ ਹਾਂਜੀ।
ਕਹੇ ਕੁਛ ਹੈ ਨਹੀਂ। ਦੇਖ ਸਕਦੇ ਹੋ ਬਿਲਕੁਲ। ਵੈਸੇ ਵੀ ਸਮਾਜ ਸੇਵੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਅਣਦਾਣੇ ਪਿੰਡ ਦੇ ਵਿੱਚ ਕੀ ਨਾਮ ਹੈ ਜੀ ਬਾਜੀਗਰ ਬਸਤੀ ਤੇ ਕੀ ਨਾਮ ਸੀ ਇਹਨਾਂ ਦਾ?
ਬਾਜੀਗਰ ਬਸਤੀ। ਜੀ ਬਾਜੀਗਰ ਬਸਤੀ ਹਾਂਜੀ ਹਾਂਜੀ। ਇੱਕ ਚੰਦ ਰਾਮ ਹੈ ਜੀ।
ਬਜ਼ੁਰਗ ਦਾ ਨਾਮ। ਚੰਦ ਰਾਮ ਦੇ ਘਰੇ।
ਚੰਦ ਰਾਮ ਹਾਂਜੀ ਹਾਂਜੀ।
ਬਾਜੀਗਰ ਬਸਤੀ ਅਣਦਾਣੇ ਤਾਂ ਸਮਾਜ ਸੇਵੀਆਂ ਨੂੰ ਬੇਨਤੀ ਹੈ ਕਿ ਜਰੂਰ ਮਦਦ ਕਰੋ ਯਾਰ ਇੱਕ ਦੋ ਕਮਰੇ ਪੈ ਜਾਣ ਕਿਉਂਕਿ ਜਿਹੜਾ ਪਾਲਣਹਾਰ ਸੀਗਾ ਪਾਲਦਾ ਬੱਚਿਆਂ ਨੂੰ ਦਿਹਾੜੀ ਕਰਕੇ ਉਹ ਹੁਣ ਇਸ ਦੁਨੀਆ 'ਚ ਜੇ ਕਹੀਏ ਆਪਾਂ ਨਹੀਂ ਰਿਹਾ।
ਨਹੀਂ ਜੀ।
ਨੇ ਲਵੇ ਆਹ ਬੈੱਡਾਂ ਤੇ ਪਏ ਸੀਗੇ ਰਾਣਾ ਤੇ ਦੀਪ ਗੁਰਮੁਖ ਸਿੰਘ।
ਗੁਰਮੁਖ ਸਿੰਘ ਜੀ ਤੇ ਪਰਿਵਾਰ ਹਾਂ ਇਹਦਾ ਅਸਲੀ ਨਾਮ ਗੁਰਮੁਖ ਹੈ ਜੀ
ਗੁਰਮੁਖ ਸਿੰਘ ਰਾਣਾ ਤੇ ਬੇਟੇ ਦਾ ਨਾਮ?
ਬੇਟੇ ਦਾ ਨਾਮ ਦੀਪ ਦੀਪ ਸੀ।
ਦੀਪ ਦੀਪ ਸਿੰਘ। 5 ਸਾਲ ਦੀ ਉਮਰ ਆ ਬੈੱਡਾਂ ਤੇ ਪਈ ਸੀ ਜਿੱਥੇ ਸੱਪ ਦੇ ਡੰਗਣ ਨਾਲ ਜੇ ਕਹਦੀਏ ਵੱਡਾ ਜਿਹੜਾ ਹੈਗਾ ਇੱਥੇ ਅਣਦਾਣੇ ਪਿੰਡ 'ਚ ਨੁਕਸਾਨ ਹੋਇਆਗਾ। ਤੇ ਮਾਂ ਤੇ ਧੀ 7 ਸਾਲ ਦੀ ਮਾਂ ਧੀ ਹੈ ਤੇ ਮਾਂ ਉਹ ਵੀ ਬਿਮਾਰ ਨੇ।
ਉਹ ਦਾਖਲ ਨੇ ਸੰਗਰੂਰ।
ਉਹ ਵੀ ਸੰਗਰੂਰ ਸ- ਸਰਕਾਰੀ 'ਚ ਨੇ?
ਨਹੀਂ ਸਿਵਲ ਹਸਪੀਟਲ
ਸੀਬੀਆਈ ਹਸਪੀਟਲ ਦੇ ਵਿੱਚ ਉਹ ਵੀ ਗੰਭੀਰ ਰੂਪ ਦੇ ਵਿੱਚ ਦਾਖਲ ਨੇ।
ਇਹਨਾਂ ਦੀ ਕੋਈ ਜ਼ਰੂਰ ਮਦਦ ਕਰੋ ਜੀ ਕੋਈ ਵੀ ਦਾਨੀ ਸੱਜਣ ਹੈ ਨਾ ਜ਼ਰੂਰ ਮਦਦ ਕਰੋ ਜੀ ਇਹਨਾਂ ਦੀ ਜ਼ਿਆਦਾ ਗਰੀਬੀ ਦੀ ਖਸਤਾ 'ਚ ਹੈਗੇ ਜੀ।
ਹਾਂਜੀ।
ਬਾਈ ਜੀ ਤਾਂ ਦਲਜਾਰ ਜੀ ਨੰਬਰ ਬੋਲ ਦਿਓ ਜਿਹੜੀ ਆਪਾਂ ਪਰਿਵਾਰ ਦਾ ਨੰਬਰ ਬੋਲ ਦਿਓ।
ਲੋੜ ਹੈ ਕੋਈ ਫੋਨ ਨੰਬਰ ਕਿਹੜਾ ਦੇਊਗਾ?
99 144 ਹਾਂਜੀ ਹਾਂਜੀ ਹਾਂਜੀ
ਜਿਹੜਾ ਪਰਿਵਾਰ ਦਾ ਨੰਬਰ ਹੈ ਅੜੇ
ਨੜਿਨਵੇਂ ਇੱਕ ਸੌ ਚੁਤਾਲੀ ਪਚਪਨ ਸੱਤ ਚਾਲੀ।
ਉੱਚੀ ਅਮ,
99144
ਹਾਂਜੀ ਪੱਕ
ਪਚਪਨ ਸੱਤ ਚਾਲੀ।
55
ਸੱਤ ਸੌ ਚਾਲੀ।
740
740
ਜਗਤਾਰ ਨਾਮ ਮੁੰਡੇ ਦਾ।
ਦੁਬਾਰੇ ਬੋਲ ਦੇ
ਜਗਤਾਰ ਸਿੰਘ ਬੋਲੂਗਾ ਵੀ ਇਹ ਇਹ ਤੇ ਜ਼ਰੂਰ ਇਹਨਾਂ ਦੀ ਮਦਦ ਹੈ ਜਿਹੜੀ ਗਰੀਬਾਂ ਦੀ ਕਰੋ।
ਇਹ ਗੂਗਲ ਪੇ ਵੀ ਨੰਬਰ ਆ ਵੀਰੇ।
ਹਾਂਜੀ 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 ਗੂਗਲ ਪੇ ਵੀ
ਹਾਂਜੀ
ਗੂਗਲ ਪੇ ਵੀ ਚੱਲਦਾ ਹੈ।
ਬਾਈ ਕਿ ਬਾਈ ਕਿਸੇ ਨੇ ਗੂਗਲ ਪੇ ਫੋਨ ਪੇ ਕਰਨਾ ਹੋਇਆ ਬਾਈ ਦਾ ਨੰਬਰ ਆ ਦੁਬਾਰੇ ਬੋਲ ਦੇ ਦਲਜਾਰ।
ਨੜਿਨਵੇਂ ਇੱਕ ਸੌ ਚੁਤਾਲੀ।
99144
ਪਚਵੰਜਾ ਸੱਤ
55740 ਜਗਤਾਰ ਸਿੰਘ ਜਗਤਾਰ ਸਿੰਘ ਦਾ ਨੰਬਰ ਹੈ ਇਹ।
ਹਾਂਜੀ
ਜਰੂਰ ਇਹਨਾਂ ਦੀ ਮਦਦ ਕਰੋ ਯਾਰ। ਤੁਸੀਂ ਲਾ ਲਓ ਵੀ ਸੱਪ ਦੇ ਡੰਗਣ ਨਾਲ ਸਰਕਾਰ ਵੀ ਮਦਦ ਕਰਦੀ ਹੁੰਦੀ ਹੈ, ਉਧਰੋਂ ਵੀ ਮਦਦ ਜ਼ਰੂਰ ਲਿਓ। ਬੇਨਤੀ ਕਰਦੇ ਆ ਜਥੇਬੰਦੀਆਂ ਨੂੰ, ਮਿਲ ਲਿਓ ਤੁਸੀਂ। ਮਿਲਿਓ ਕਿਸੇ ਨੂੰ? ਫਿਰ ਮਿਲੋ, ਸਰਕਾਰ ਵੀ ਸੱਪ ਦੇ ਡੰਗਣ ਵਾਲੇ ਨੂੰ ਰੱਖਿਆ ਹੋਇਆ ਹੈਗਾ।
ਤੋਂ ਖਨੌਰੀ ਮੰਡੀ, ਵਾਰਡ ਨੰਬਰ 12, ਬਾਬਾ ਗੇਵਨਾਥ।
ਹਾਂਜੀ।
ਇਹ ਇਹ ਸੱਪ ਸਾਨੇ ਲੀਹ ਵੇਖੀ ਹੈ ਸੱਪ ਦੀ, ਬਿਲਕੁਲ ਲੀਹ।
ਅੱਛਾ, ਤੁਸੀਂ ਦੇਖ ਲਿਆ ਵੀ ਸੱਪ ਆਇਆ ਸੀ?
ਉਸ ਖੁੱਡ ਦੇ ਵਿੱਚੋਂ ਸੱਪ ਆਇਆ, ਉਸ ਖੁੱਡੋਂ ਖੁੱਡ ਵਿੱਚੋਂ ਬੱਚੇ ਨੂੰ ਮਾਰ ਕੇ ਗਿਆ ਵਾ।
ਅੱਛਾ।
ਰਾਤ ਨੂੰ, ਹਾਂ।
ਪਰ ਮਿਲਿਆ ਨਹੀਂ ਹੈਗਾ।
ਮਿਲਿਆ ਨਹੀਂਗਾ।
ਤੁਸੀਂ ਦੇਖਣ ਦੀ ਕੋਸ਼ਿਸ਼ ਕਰੀ ਪੂਰੀ
ਹਾਂ ਜੀ ਸਾਨੇ ਬਹੁਤ ਭਾਲ ਕੀਤੀ ਹੈ ਕੱਪੜੇ ਕੁੱਪੜੇ ਜਿੰਨੇ ਬੈੱਡ ਬੁੱਡ ਸਾਰੇ ਸਾਨੇ ਫਰੋਲੇ ਨੇ।
ਦੇਖਣ ਦੀ ਕੋਸ਼ਿਸ਼ ਵੀ ਕੀਤੀ ਹੈ ਅਸੀਂ ਸੱਪ ਦੀ ਲੀਕ ਵੀ ਸੱਪ ਦੀ ਲੀਕ ਤੇ ਲੀਹ ਵੀ ਵੇਖੀ ਹੈ।
ਦੇਖ ਸਕਦੇ ਹੋ ਵੀ ਜੋਗੀ ਬੁਲਾਏ ਸੀਗੇ ਖਨੌਰੀ ਤੋਂ ਇਹਨਾਂ ਨੇ ਇਹ ਦੇਖਿਆ ਸੀ।
ਹਾਂਜੀ ਹਾਂਜੀ
ਤੇ ਫਿਰ ਜਦੋਂ ਸੱਪ ਲੜਿਆਗਾ, ਆਪਣਾ ਕੋਈ ਝੱਗ ਝੁੱਗ ਵੀ ਆਈ ਹੈ ਪਰਿਵਾਰ?
ਹਾਂਜੀ ਬੱਚੇ ਦੇ ਆਈ ਹੈ ਪਹਿਲਾਂ ਝੱਗ।
ਆ ਝਾਗਾ ਹੀ ਹੈ ਜੀ
ਅੱਛਾ।
ਉਸ ਤੋਂ ਬਾਅਦ ਅਸੀਂ ਬੱਚੇ ਨੂੰ ਸੰਭਾਲਣ ਲੱਗ ਗਏ। ਉਸ ਤੋਂ ਬਾਅਦ ਬੱਚੇ ਦੇ ਡੈਡੀ ਦੇ ਮੂੰਹ ਚੋਂ ਆ ਗਿਆ ਜੀ।
ਅੱਜ ਜਗੂੜ ਕਹਿ ਦਈਏ ਜਿਹਨੂੰ ਆਪਾਂ ਜਗੂੜ ਝੱਗ ਕਹਿੰਦੇ ਆ ਉਹੀ ਹੈ।
ਉਸ ਤੋਂ ਬਾਅਦ ਫਿਰ ਬੱਚੇ ਦੇ ਡੈਡੀ ਦੇ ਮੂੰਹ ਚੋਂ ਝੱਗ ਆ ਗਿਆ ਸੀ। ਉਹਦਾ ਦਾਹ ਸੰਸਕਾਰ ਕਰਕੇ ਆਏ ਆ ਤੇ ਉਹਦਾ ਡੈਡੀ ਪੈ ਗਿਆ ਜੀ ਫਿਰ ਰਾਣਾ ਜੀ।
ਠੀਕ ਹੈ।
ਫਿਰ ਉਹਨੂੰ ਰਾਣੇ ਨੂੰ ਲੈ ਗਿਆ ਸੰਗਰੂਰ, ਉੱਥੇ ਜਾਂਦੇ ਨੂੰ ਉਹ ਡਾਕਟਰਾਂ ਨੇ ਕਹਿਤਾ ਵੀ ਡੈਡ ਕਰਾਰ ਦੇਤਾ ਜੀ।
ਫਿਰ ਮਾਂ।
ਫਿਰ ਉਸ ਤੋਂ ਬਾਅਦ ਘਰੇ ਆਏ ਆ ਤੇ ਉਹਦੀ ਮੰਮੀ ਦੇ ਮੂੰਹ ਚੋਂ ਦੱਗ ਝੱਗ ਆਉਣ ਲੱਗ ਗਿਆ ਜੀ। ਫਿਰ ਇੱਕ ਛੋਟੀ ਗੁੱਡੀਆ ਹੈ, ਉਹ ਵੀ ਲਾ ਲਓ ਐਡਮਿਟ ਨਾਲ ਹੀ ਹੈ ਜੀ।
ਅੱਛਾ।
ਸਾਨੂੰ ਉਹ ਤੇ ਵੀ ਸ਼ੱਕ ਹੈ ਵੀ ਸ਼ਾਇਦ ਉਹਦੇ ਵੀ ਮੂੰਹ ਲਾਇਆ ਹੋਇਆ
ਨਾ ਫਿਰ ਤਾਂ ਜਦੋਂ ਪ- ਤਿੰਨ ਦੇ ਤਾਂ ਝੱਗੇ ਆ ਗਈ ਮੂੰਹ ਚੋਂ ਕਿਉਂ
ਹਾਂ।
ਇਹ ਜਦੋਂ ਸਾਰੇ ਬੱਚੇ ਪਾਏ ਹੋਣਗੇ ਨਾ ਬੈੱਡਾਂ ਤੇ ਸਾਰੇ ਇਕੱਠੇ, ਇਹ ਇਕੱਠਿਆਂ ਨੂੰ ਸੱਪ ਨੇ ਖਾਧਾ।
ਜੀ ਝੱਗ ਆਉਣ ਦਾ ਕਰ ਠੀਕ ਹੈ। ਠੀਕ ਹੈ।
ਕੱਲੇ ਕੱਲੇ ਨੂੰ ਸੱਪ ਆ, ਇਹ ਕੱਲੇ ਕੱਲੇ ਨੂੰ ਲੜਿਆ ਸੁੱਤੇ ਪਏ ਨੂੰ।
ਤੇ ਇਹ ਤੁਸੀਂ ਦੱਸਦੇ ਹੋ ਵੀ ਛੱਤ ਤੋਂ ਡਿੱਗਿਆ?
ਹਾਂਜੀ, ਛੱਤ ਤੇ ਚੜ੍ਹ ਕੇ ਨਾ ਸਿੱਧਾ ਬੈੱਡਾਂ ਤੇ ਸਿੱਧਾ ਬੈੱਡਾਂ ਤੇ ਆਇਆ ਜੀ
ਉਹ ਆਪ ਦੱਸਦੇ ਨੇ ਵੀ ਛੱਤ ਤੇ
ਅੱਛਾ।
ਬੈੱਡਾਂ ਤੇ ਚਾਰੇ ਪਿਓ ਪੁੱਤ ਸੁੱਤੇ ਨੇ
ਡਿੱਗ ਸਕਦਾ ਸੱਪ ਛੱਤ ਤੋਂ ਵੀ ਡਿੱਗ ਸਕਦਾ ਪੱਕੀ ਗੱਲ ਹੈ ਡਿੱਗ ਸਕਦਾ ਉੱਤੋਂ ਸੱਪ
ਅੱਛਾ ਹਾਂ
ਕੱਚਾ ਮਕਾਨ ਹੈ ਨਾ।
ਚਾਰੇ ਪਿਓ ਪੁੱਤ ਸੁੱਤੇ ਨੇ ਜੀ ਪਹਿਲਾਂ ਮੁੰਡੇ ਦੇ ਲੱਗਿਆ ਜੀ
ਹਾਂ ਕੱਚਾ ਮਕਾਨ ਹੈ।
ਠੀਕ ਹੈ
ਬਾਅਦ ਚ ਨੂੰਹ ਨੇ ਦੱਸਿਆ ਵੀ ਮੈਂ ਆਪਦੇ ਹੱਥ ਨਾਲ ਚੱਕ ਕੇ ਪਰਾਂ ਕਰਿਆ ਉਸ ਤੋਂ ਬਾਅਦ ਹਾਂਜੀ।
ਤੋੜਿਆ ਨਾਲੋਂ?
ਤੇ ਉਸ ਤੋਂ ਬਾਅਦ ਉਹ ਸੱਪ ਭੱਜ ਗਿਆ।
ਅੱਛਾ।
ਅਸੀਂ ਸਵੇਰੇ ਦੇਖਿਆ, ਛੋਟਾ ਬੱਚਾ ਦੇਖਿਆ ਸੀ, ਉਹ ਡੈੱਡ ਹੋਇਆ ਪਿਆ ਸੀ ਜੀ। ਉਸ ਤੋਂ ਬਾਅਦ ਅਸੀਂ ਦਾਹ ਸੰਸਕਾਰ ਕਰਕੇ ਆਏ ਆ, ਫਿਰ ਰਾਣਾ ਜੀ ਹੋ ਗਏ ਜੀ ਰਾਣੇ ਨੂੰ ਲੈ ਕੇ ਗਿਆ।
ਸਾਰਿਆਂ ਨੂੰ ਲੜਿਆ ਹੋ ਰਾਤ ਨੂੰ ਸੱਪ
ਉਸ ਤੋਂ ਬਾਅਦ ਫਿਰ ਉਹ ਗੁੜੀਆ ਤੇ ਉਹਦੀ ਮੰਮੀ, ਉਹ ਦੋ ਹੋ ਗਏ ਜੀ।
ਦੇਖ, ਤੁਸੀਂ ਦੱਸਿਆ ਵੀ ਝੱਗ ਸਾਰਿਆਂ ਦੇ ਮੂੰਹ ਚੋਂ ਆਈ ਹੈ।
ਸਾਰਿਆਂ ਦੇ ਮੂੰਹ 'ਚ ਝੱਗ ਆਇਆ ਜੀ।
ਤੇ ਸੱਪ ਕਲੀਅਰ ਹੋ ਗਿਆ ਇਹ ਕਿਹੜਾ ਸੱਪ ਹੋ ਸਕਦਾ ਹੈ
ਸੱਪ ਕਲੀਅਰ ਹੋ ਗਿਆ ਜੀ। ਹਾਂਜੀ।
ਇਹ ਸੱਪ ਜਿਹਨੂੰ ਆਪਾਂ ਚਿੱਤ ਕੌਡੀਆ ਸੱਪ ਕਹਿੰਦੇ ਆ।
ਅੱਛਾ।
ਚਿੱਤ ਕੌਡੀਆ ਸੱਪ। ਇੱਕ ਅਸੀਂ ਤਾਂ ਆਪਣੀ ਭਾਸ਼ਾ 'ਚ ਇਹ ਕਹਿੰਦੇ ਆ ਅੰਗਰੇਜ਼ੀ 'ਚ ਹੋਰ।
ਅਸੀਂ ਤਾਂ ਆਪਣੀ ਭਾਸ਼ਾ ਦੇ ਵਿੱਚ ਇਹ ਕਹਿੰਦੇ ਆ ਤੇ ਆਪਣੇ ਅੰਗਰੇਜ਼ੀ ਦੇ ਵਿੱਚ ਕਹਿ ਦਈਏ ਤਾਂ ਆਪਣੇ ਕੁਝ ਹੋਰ ਬੋਲ ਦਿੰਦੇ ਨੇ ਇਹਨੂੰ ਸੱਪ ਨੂੰ ਹਾਂ ਹਾਂ
ਅੱਛਾ।
ਹਾਂ, ਇਹਨੂੰ ਬੋਲਦੇ ਆ ਵੀ ਚਿੱਤ ਕੌਡੀਆ। ਇਹ ਪਦਮ ਤੇ ਖੜੱਪੇ ਸੱਪ ਦੀ ਜਿਣਸ 'ਚ ਹੁੰਦਾ ਹੈ।
ਖਤਰਨਾਕ ਹੁੰਦਾ ਹੈ?
ਬਹੁਤ ਹੀ ਜ਼ਹਿਰੀਲਾ ਸੱਪ ਬਹੁਤ ਹੀ ਜਿੰਨਿਆਂ ਨੂੰ ਇਹ ਸੱਪ ਨੇ ਇਹਨੇ ਗੇੜਾ ਦੇ ਦੇ ਕੇ ਵੱਢਿਆ ਗੇੜਾ ਦੇ ਦੇ ਕੇ ਖਾਧਾ
ਇਹ ਖਤਰਨਾਕ ਹੁੰਦਾ ਹੈ।
ਅੱਛਾ।
ਸਾਰਿਆਂ ਨੂੰ ਇਹਨੂੰ। ਕਿਉਂ ਸੁੱਤੇ ਪਏ ਸੀ, ਨੀਂਦ 'ਚ ਨਹੀਂ ਪਤਾ ਲੱਗਿਆ ਤੁਹਾਨੂੰ ਵੀ ਕੀ ਚੀਜ਼ ਵੱਢ ਰਹੀ ਹੈ, ਕੀ ਨਹੀਂ ਵੱਢ ਰਹੀ। ਸੁੱਤਿਆ ਤੇ ਮਰਿਆ ਬੰਦਾ ਇੱਕ ਬਰਾਬਰ ਗਾ।
ਠੀਕ ਹੈ।
ਗੇੜਾ ਦੇ ਦੇ ਕੇ ਇਹਨੂੰ ਕੱਲੇ ਕੱਲੇ ਨੂੰ ਸੱਪ ਨੇ ਇਹਨੇ- ਇਹਨਾਂ ਨੂੰ ਖਾਧਾ ਇਸਨੇ।
ਤੇ ਜਿਹੜੇ ਦੇ ਦੰਦ ਹੁੰਦੇ ਨੇ, ਜਿਵੇਂ ਦੂਏ ਸੱਪ ਆਪਾਂ ਦੇਖਦੇ ਆ ਕੋਬਰਾ ਜਾਂ ਹੋਰ, ਓਡੇ ਓਡੇ ਹੁੰਦੇ ਨੇ ਕਿ ਛੋਟੇ ਹੁੰਦੇ ਨੇ?
ਨਹੀਂ, ਵੱਡੇ ਸੱਪ ਦੇ ਵੱਡੇ ਦੰਦ ਨੇ। ਜਿਹੜਾ ਇਹ ਛੋਟਾ ਕ ਸੱਪ ਹੈ ਨਾ, ਐਡਾ ਕ ਤੇ ਇੰਨਾ ਕ, ਇਹਦਾ ਵੀ ਦੰਦ ਤਾਂ ਪੂਰੇ ਹੀ ਨਾ।
ਹੂੰ। ਠੀਕ ਹੈ।
ਦੰਦ ਪੂਰੇ ਹੀ ਨਾ।
ਜੈ ਜ਼ਹਿਰੀਲਾ ਬਹੁਤ ਹੁੰਦਾ ਇਹ।
ਠੀਕ ਹੈ ਜੀ
ਹਾਂ, ਬਹੁਤ ਜ਼ਹਿਰੀਲਾ ਸੱਪ ਇਹ।
ਸਾਡੀ ਤੇ ਜੀ ਹੁਣ ਸਰਕਾਰ ਅੱਗੇ ਇਹੀ
ਬਸ ਇਹੀ ਹੈ ਵਿਚਾਰੇ
ਹਾਂ
ਹੱਥ ਬੰਨ੍ਹ ਕੇ
ਗਰੀਬਾਂ ਦੀ ਮਦਦ
ਹਾਂ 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 ਜਿੰਨਾ
ਬੇਨਤੀ ਆ ਵੀ
ਕੀਤੀ ਜਾਵੇ ਇਹਨਾਂ ਦੀ ਬਸ
ਜਿੰਨਾ ਕਹਿ
ਇਹਨਾਂ ਦੀ ਵੱਧ
ਹਾਂ।
ਦਈਏ ਉਨਾ ਹੀ ਜ਼ਹਿਰੀਲਾ ਸੱਪ ਹੈ ਜਿੰਨਾ ਕਹੀਏ ਆਪਾਂ ਉਨਾ ਹੀ।
ਤੋਂ ਵੱਧ ਮਦਦ ਕੀਤੀ ਜਾਵੇ ਜੀ ਬੇਨਤੀ ਆ ਵੀ ਇਹਨਾਂ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਜੀ, ਤੇ ਆਪਾਂ ਜਿਹੜੇ ਜਥੇਬੰਦੀਆਂ ਨੇ ਉਹਨਾਂ ਅੱਗੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਵੀ ਪਿੰਡ ਵੱਲੋਂ ਵੀ ਸਹਿਯੋਗ ਦੇਵਾਂਗੇ ਤੇ ਤੁਹਾਡੇ ਵੱਲੋਂ ਵੀ ਸਹਿਯੋਗ ਹੋਣਾ ਚਾਹੀਦਾ ਜੀ।
ਅਸੀਂ ਜਿੰਨੇ ਵੀ ਮੈਨੂੰ ਐਨ ਆਰ ਆਈ ਭਰਾ ਜਾਣਦੇ ਨੇ, ਆਪਾਂ ਪਹਿਲਾਂ ਵੀ ਬਥੇਰੇ ਪਰਿਵਾਰਾਂ ਦੀ ਹੈਲਪ ਕਰੀ ਹੈ, ਬਥੇਰੇ ਧਰ ਪਾਏ ਨੇ। ਮੈਂ ਜਿੰਨੇ ਵਰਨਾ ਐਨ ਆਰ ਆਈ ਜੁੜੇ ਹੋਏ ਨੇ ਬਾਹਰਲੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਪਰਿਵਾਰ ਦਾ ਇੱਕ ਰੂਮ ਪਲੱਸ ਬਾਥਰੂਮ ਜੋ ਜ਼ਰੂਰੀ ਆ ਅੱਜ ਦੇ ਟਾਈਮ, ਇਹ ਚੀਜ਼ਾਂ ਬਣਾਈਆਂ ਜਾਣ ਤਾਂ ਉਹਦੀ ਜੇ ਇੱਟਾਂ ਪਈਆਂ ਨੇ, ਸਵਾ ਲੱਖ ਰੁਪਈਆ ਡੂ- ਡੂਢ ਦੇ ਵਿੱਚ ਸਰ ਜੂਗਾ ਮੇਰੇ ਹਿਸਾਬ ਨਾਲ ਲੈਂਟਰ ਪਾਤੇ। ਇਹਦਾ ਇੰਨੀ ਦਾ ਐਨ ਆਰ ਆਈ ਪਰ ਹੈਲਪ ਦਰਦਨ ਬਾਤੀ ਪਿੰਡ ਦਰਦੂ ਬਾਤੀ ਸਰਤਾਰਾ ਦਰਦਨ। ਧੰਨਵਾਦ।
ਖੜੇ ਹੋ ਜਾਓ ਮਾੜਾ ਦੇਖ ਸਕਦੇ ਹੋ ਜੀ ਇਹ ਦਾਦਾ ਜੀ ਨੇ ਸਾਹਮਣੇ ਖੜੇ ਨੇ ਰਾਮਚੰਦ ਜੀ ਅਣਦਾਣਾ ਪਿੰਡ ਤੋਂ।